ਅਮਰੀਕਾ ਦੇ ਫਲੋਰੀਡਾ ਸ਼ਹਿਰ ਦੇ ਵਿੱਚ ਇੱਕ ਟਰੱਕ ਹਾਦਸਾ ਹੁੰਦਾ, ਜਿਸ ਦੇ ਵਿੱਚ ਤਿੰਨ ਜਣਿਆਂ ਦੀ ਜਾਨ ਚਲੀ ਜਾਂਦੀ ਆ। ਇਸ ਟਰੱਕ ਹਾਦਸੇ ਦੇ ਵਿੱਚ ਹਰਜਿੰਦਰ ਸਿੰਘ ਨੂੰ 45 ਸਾਲ ਦੀ ਸਜ਼ਾ ਹੋ ਜਾਂਦੀ ਹੈਗੀ, ਕਿਉਂਕਿ ਜਿਹੜਾ ਟਰੱਕ ਆ ਉਹ ਹਰਜਿੰਦਰ ਸਿੰਘ ਚਲਾ ਰਿਹਾ ਹੁੰਦਾ ਗਾ। ਇਸ ਕੇਸ ਦੇ ਵਿੱਚ ਟਰੱਕ ਡਰਾਈਵਰ ਵੀਰ ਵੀ ਸਾਡੇ ਨਾਲ ਜੁੜੇ ਨੇ, ਉਹਨਾਂ ਤੋਂ ਪੁੱਛਦੇ ਆ ਕਿ ਉਹ ਇਸ ਕੇਸ ਨੂੰ ਕਿਵੇਂ ਦੇਖਦੇ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਜਿਹੜਾ ਇਹ ਟਰੱਕ ਹਾਦਸਾ ਹੋਇਆਗਾ ਅਮਰੀਕਾ ਦੇ ਫਲੋਰੀਡਾ ਸ਼ਹਿਰ ਦੇ ਵਿੱਚ, ਤੁਸੀਂ ਇਸ ਕੇਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਬਾਈ। ਟਰੱਕ ਹਾਦਸਾ ਹੋਇਆ ਨਹੀਂ, ਉਹ ਜਾਣ ਬੁੱਝ ਕੇ ਕਰਿਆ ਗਿਆ। ਉਹ ਕਿਹਦੇ ਵੱਲੋਂ ਕਰਿਆ ਗਿਆ? ਹਰਜਿੰਦਰ ਸਿੰਘ ਵੱਲੋਂ।
ਅੱਛਾ ਜੀ।
ਉਹ ਨਾ ਉਹਦੀ ਨਲਾਇਕੀ ਕਰਕੇ, ਉਹਦੀ ਜਾਣੀ ਕਿ ਦਿਮਾਗ ਦੀ ਬੁੱਧੀ ਹੈ ਨਹੀਂ ਗੀ, ਤਾਂ ਕਰਕੇ ਹੋਇਆ ਹਾਦਸਾ। ਉਹ ਨਹੀਂ ਹੁੰਦਾ ਨਹੀਂ ਸੀਗਾ। ਕਿੰਨੀਆਂ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਜਿਹਦੇ 'ਚ ਕੈਮਰਿਆਂ ਦੇ ਸਮੇਤ, ਜਿਹੜੀਆਂ ਕਿ ਉਹ ਕਿੰਨਾ ਜ਼ਿਆਦਾ ਰੋਡ ਉਹ ਚੱਲ ਰਿਹਾ।
ਜੀ ਜੀ ਜੀ।
ਪਹਿਲਾਂ ਤਾਂ ਉਹ ਜਿਹੜਾ ਇੱਧਰਲੇ ਪਾਸੇ ਦਾ ਰੋਡ ਹੈ, ਉਹ ਬੰਦੇ ਨੇ ਉਹ ਵੀ ਜਾਮ ਕਰਤਾ, ਜਾਮ ਕਰਤਾ ਨਾ ਉਹਨੇ ਬਹੁਤ ਜ਼ਿਆਦਾ, ਉਹ ਪਾਸੇ ਦੀ ਗੱਡੀਆਂ ਲੰਘ ਰਹੀਆਂ, ਉਹ ਵੀ ਜਾਮ ਕਰਤਾ।
ਹੂੰ। ਜੀ ਜੀ। ਹਾਂ ਬਿਲਕੁਲ, ਮੈਂ ਦੇਖਿਆ ਜੀ ਵੀਡੀਓ ਦੇ ਵਿੱਚ। ਜੀ।
ਫੇਰ ਉਹਨੇ ਜਿਹੜੇ ਰੋਡ ਦੇ ਉਹਦੇ ਯੂ ਟਰਨ ਮਾਰ ਰਿਹਾ, ਉਹ ਯੂ ਟਰਨ ਮਾਰਨ ਵਾਲਾ ਰੋਡ ਹੀ ਨਹੀਂ।
ਹੂੰ। ਜੀ।
ਉਹਨੇ ਇਹ ਨਹੀਂ ਸੋਚਿਆ, ਉਹਨੇ ਸਿਰਫ ਕੋਈ 20 ਕੋਈ 25 ਮਿੰਟ, ਵੱਧ ਤੋਂ ਵੱਧ ਅੱਧੇ ਘੰਟੇ ਦੀ ਦੂਰੀ ਤੇ ਹੋਊਗਾ ਯੂ ਟਰਨ ਜਿੱਥੇ ਵੱਜਦਾ, ਪਰ ਉਹਨੇ ਸਿਰਫ ਲਾਲਚ ਦੇ ਵਿੱਚ ਆ ਕੇ ਵੀ ਮੈਂ ਇੱਥੋਂ ਛੇਤੀ ਲੰਘ ਜਾਵਾਂ, ਉਹਨੇ ਇਹ ਨਹੀਂ ਸੋਚਿਆ ਵੀ ਪਤਾ ਨਹੀਂ ਕਿੰਨੇ, ਉਹ ਤਾਂ ਹਜੇ ਇੱਕ ਗੱਡੀ ਆ ਰਹੀ ਸੀ, ਉਹ ਗੱਡੀਆਂ ਹੋ ਸਕਦਾ ਜੇ ਉਹ ਹੋਰ ਵੀ ਜਾਨਾਂ ਲੈ ਸਕਦਾ ਸੀ ਉਹ।
ਹੂੰ। ਜੀ। ਹੂੰ। ਹੂੰ। ਹੂੰ।
ਕਿਉਂ? ਉਹਦੀ ਬੁੱਧੀ ਬੇਬੁੱਧੀ ਕਰਕੇ, ਉਹਦਾ ਦਿਮਾਗ ਨਹੀਂ ਕਰਕੇ, ਭੋਰਾ ਵੀ ਨਹੀਂ ਸੋਚਿਆ। ਉਹਨੇ ਸਿਰਫ ਪੈਸਿਆਂ ਵੱਲ ਸੋਚਿਆ ਵੀ ਮੇਰਾ ਗੇੜਾ ਛੇਤੀ ਲੱਗ ਜੇ, ਮੇਰਾ ਤੇਲ ਘੱਟ ਮੱਚੇ ਤੇ ਮੈਂ ਇੱਥੋਂ ਦੀ ਯੂ ਟਰਨ ਮਾਰਨਾ ਤੇ ਮੈਂ ਲੰਘ ਜਾ।
ਜੀ। ਜਿਵੇਂ ਕਿ ਤੁਸੀਂ ਵੀ ਇੱਕ ਟਰੱਕ ਡਰਾਈਵਰ ਹੋ ਤੇ ਤੁਹਾਨੂੰ ਪਤਾ ਹੋਣਾ ਕਿ ਜਿਹੜੀ ਉਹ ਟਰੱਕ ਦੀ ਲੰਬਾਈ ਹੈਗੀ ਉਹ ਕਿੰਨੀ ਕੁ ਹੋਣੀ ਹੈਗੀ।
ਹੋਰ
ਤੁਹਾਡੇ ਹਿਸਾਬ ਨਾਲ ਵੀ ਜਿਹੜੀ ਉਹ ਜਗ੍ਹਾ ਸੀਗੀ ਜਿੱਥੋਂ ਦੀ ਉਹ ਯੂ ਟਰਨ ਮਾਰ ਰਿਹਾ ਸੀਗਾ, ਕਿ ਉਸ ਜਗ੍ਹਾ ਵਿੱਚ ਦੀ ਯੂ ਟਰਨ ਸਕਦਾ ਸੀ?
ਉਸ ਜਗ੍ਹਾ ਦੇ ਵਿੱਚ ਦੀ ਯੂ ਟਰਨ ਵੱਜਦਾ ਹੀ ਨਹੀਂ। ਉਹ ਨਾ ਜਿਹੜੀ ਜਗ੍ਹਾ ਬਣੀ ਵੀ ਹੈ ਉਹ ਛੋਟੀਆਂ ਗੱਡੀਆਂ ਵਾਸਤੇ ਯੂ ਟਰਨ ਬਣਿਆ ਹੋਇਆ, ਪਰ ਉਹਨੇ ਜਮਾਂ ਹੀ ਨਹੀਂ ਸੋਚਿਆ ਯਾਰ ਬੰਦੇ ਨੇ, ਉਹਨੇ ਭੋਰਾ ਵੀ ਨਹੀਂ ਸੋਚਿਆ ਯਾਰ ਵੀ ਮੈਂ ਕਿੰਨੇ ਜਣਿਆਂ ਦਾ ਨੁਕਸਾਨ ਕਰ ਰਿਹਾ।
ਜੀ।
ਹਜੇ ਤਾਂ ਤਿੰਨ ਜਣੇ ਹੀ ਮਰੇ ਆ।
ਜੀ।
ਲੋਕ ਕਹੀ ਜਾਂਦੇ ਉਹਦੀ ਪੋਸਟ ਉਹ ਕਰੋ, ਉਹਨੂੰ ਸਜ਼ਾ ਘਟਾਓ ਉਹਦੀ।
ਜੀ।
ਯਾਰ ਸਜ਼ਾ ਕਾਹਦੇ ਵਾਸਤੇ ਘਟਾਓ?
ਹੂੰ।
ਇੱਥੇ ਆਪਣੇ ਪੰਜਾਬ ਦੇ ਵਿੱਚ ਕੋਈ ਡਰਾਈਵਰ, ਕੋਈ ਪਸ਼ੂ ਵੀ ਮਿੱਧ ਜੇ ਤੇ ਇੱਥੇ ਧਰਨੇ ਲਾ ਲੈਂਦੇ ਤੁਸੀਂ ਵੀ ਡਰਾਈਵਰ ਨੂੰ ਸਜ਼ਾ ਕਰਾਓ।
ਜੀ। ਜੀ।
ਕਈ ਵਾਰੀ ਡਰਾਈਵਰ ਤੋਂ ਕਿ ਬੱਸਾਂ ਦੇ ਐਕਸੀਡੈਂਟ ਕਿੰਨੇ ਹੋਏ ਆ, ਕਿਉਂ ਹੋਏ ਆ?
ਜੀ। ਜੀ।
ਉਹ ਪੁਲ ਭੀੜੇ ਹੋਣੇ ਕਰਕੇ, ਅੱਗੋਂ ਚੀਜ਼ ਆ ਰਹੀ ਆ, ਪਿੱਛੋਂ ਡਰਾਈਵਰ ਗੱਡੀ ਤੇਜ਼ ਲਿਆ ਰਿਹਾ,
ਹਾਂ।
ਜੀ।
ਬੱਸਾਂ, ਦੀਪ ਵਾਲਿਆਂ ਦੀ ਬੱਸ ਕਿੰਨੇ ਵਾਰੀ ਵੱਜੀ ਵੁੱਜੀ ਆ।
ਹਾਂ ਹਾਂ, ਬਿਲਕੁਲ ਜੀ।
ਕਿਉਂ? ਉਹਨਾਂ ਦਾ ਟਾਈਮ ਖਿੱਚਵਾਂ ਹੁੰਦਾ, ਜਾਣਾ ਹੁੰਦਾ ਇੱਥੋਂ ਦੇ, ਨਾ ਤਾਂ ਕੋਈ ਆਪਣੇ ਸੜਕਾਂ ਕੋਈ ਉਹੋ ਜਿਹੀਆਂ ਕੰਮ ਦੀਆਂ, ਠੀਕ ਹੈ ਨਾ?
ਜੀ।
ਤੇ ਤੁਸੀਂ ਇੱਥੇ ਧਰਨੇ ਲਾ ਲੈਂਦੇ ਯਾਰ, ਤੁਸੀਂ ਕਿੰਨਾ ਕੁਛ ਕਰਦੇ। ਹਾਂ ਚੱਲ ਮੰਨਦਾ ਮੈਂ ਵੀ ਉਹ ਆਪਦੀ ਜ਼ਮੀਨ ਵੇਚ ਕੇ ਗਿਆ, ਕਮਾਈ ਕਰਨ ਗਿਆ।
ਜੀ।
ਜੇ ਕਮਾਈ ਕਰਨ ਜਾਂਦੇ ਆ ਤੁਸੀਂ, ਮਾੜਾ ਜਿਹਾ ਆਪਦਾ ਦਿਮਾਗ ਤਾਂ ਸੈੱਟ ਰੱਖੋ, ਆ ਪਿਛਲੇ ਕਿੰਨੇ ਰੋਲਣਗੇ।
ਹੂੰ।
ਇਹ ਸਾਰੇ ਜਿਹੜੇ ਜਿੰਨੇ ਉੱਥੇ ਗਏ ਵੇ ਆ, ਡਰਾਈਵਰ ਹੀ ਡਰਾਈਵਰ ਕਰ ਰਹੇ ਆ, ਡਰਾਈਵਰੀ ਕਰ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਬਈ ਅਸੀਂ ਇਹ ਗਲਤੀ ਨਾ ਕਰੀਏ।
ਜੀ।
ਇਹ ਕਿੱਡੀ ਵੱਡੀ ਉਹ ਬੰਦੇ ਨੇ ਗਲਤੀ ਕਰੀ ਆ, ਸਿਰਫ 5 ਮਿੰਟ ਪਹਿਲਾਂ ਲੰਘਣ ਵਾਸਤੇ ਤੇ ਉਹਨੇ ਆਪਦੀ ਜ਼ਿੰਦਗੀ ਦੇ ਸਾਰੇ ਮਿੰਟ ਹੀ ਗਵਾ ਲਏ, ਯਾਨੀ ਕਿ ਸਾਰੇ ਘੰਟੇ, ਜਿੰਨੀ ਸਾਰੀ ਜ਼ਿੰਦਗੀ ਗਵਾ ਲਈ ਉਹਨੇ।
ਜੀ। ਜੀ, ਮੈਂ ਇਹ ਵੀ ਦੇਖ ਰਿਹਾ ਗਾ ਕਿ ਵੀ ਉਹਦੀ ਇਸ ਗਲਤੀ ਕਰਕੇ ਜਿਹੜੇ ਆਪਣੇ ਪੰਜਾਬ ਦੇ ਡਰਾਈਵਰ ਆਗਾ, ਉਹਨਾਂ ਨੂੰ ਉੱਥੋਂ ਦਾ ਵੀਜ਼ਾ ਨਹੀਂ ਮਿਲ ਰਿਹਾ ਤੇ ਜਾਂ ਉੱਥੋਂ ਦੇ ਡਰਾਈਵਰਾਂ ਦੇ ਲਾਇਸੈਂਸ ਆ ਜਿਹੜੇ, ਉਹ ਵੀ ਰੱਦ ਕਰੀ ਜਾਂਦੀ ਹੈ ਉੱਥੋਂ ਦੀ ਸਰਕਾਰ।
ਹੁਣ ਉਹੀ ਤਾਂ ਗੱਲ ਆ, ਇੱਕ ਬੰਦੇ ਦੀ ਗਲਤੀ ਕਰਕੇ ਕਿੰਨੇ ਲੋਕਾਂ ਦੇ ਵੀਜ਼ੇ ਰੱਦ ਹੋ ਗਏ, ਕਿੰਨੇ ਲੋਕਾਂ ਦੇ ਉੱਥੇ ਲਾਇਸੈਂਸ ਕੈਂਸਲ ਹੋ ਗਏ ਇੱਕ ਬੰਦੇ ਦੀ ਗਲਤੀ ਕਰਕੇ।
ਜੀ।
ਉਸ ਬੰਦੇ ਨੂੰ ਹਜੇ ਵੀ ਲੋਕ ਬਚਾਉਣ ਚ ਤੁਰੇ ਆਉਂਦੇ ਆ। ਇਹ ਗਲਤ ਆ ਇਹ ਗੱਲ। ਮੈਂ ਜਮਾਂ ਭੋਰਾ ਹੱਕ, ਮੈਂ ਡਰਾਈਵਰ ਆ,
ਨਹੀਂ, ਤੁਸੀਂ ਵੀ ਇੱਕ ਡਰਾਈਵਰ ਹੋ, ਮੰਨ ਲਾ ਤੁਸੀਂ ਜਦੋਂ ਨਹੀਂ ਜਦੋਂ ਮੰਨ ਲਾ ਤੁਸੀਂ ਜਾਂਦੇ ਹੋਗੇ, ਗੇੜਾ ਲੈ ਕੇ ਜਾਂਦੇ ਆ, ਤੁਹਾਡੇ ਤੋਂ ਵੀ ਕਦੇ ਗਲਤੀ ਹੋਈ ਹੋਣੀ ਹੈਗੀ।
ਮੈਂ ਘੋੜੇ ਚਲਾਉਣਾ ਯਾਰ, ਮੈਂ ਸਾਰਾ ਕੁਝ ਕਰਦਾ, ਮੈਂ ਡਰਾਈਵਰ ਆ।
ਹੂੰ।
ਪਰ ਮੈਂ ਡਰਾਈਵਰ ਇਹ ਕਹਿਣਾ ਵੀ ਇਹੋ ਜਿਹੀ ਗਲਤੀ ਨਾ ਹੀ ਕਰਨੀ ਚਾਹੀਦੀ, ਇੱਥੇ ਵੀ ਨਹੀਂ ਕਰਨੀ ਚਾਹੀਦੀ ਗਲਤੀ ਇਹੋ ਜਿਹੀ, ਉੱਥੇ ਵੀ ਨਹੀਂ ਕਰਨੀ ਚਾਹੀਦੀ।
ਜੀ।
ਇੱਥੇ ਯਾਰ ਆਪਾਂ ਤੁਸੀਂ ਉਹਦੇ ਹੱਕ 'ਚ ਤੁਰੇ ਆਉਣੇ ਆ, ਪਰ ਉਹਦੀ ਗਲਤੀ ਵੇਖ ਲਓ ਕਿੱਡੀ ਵੱਡੀ ਹੈ ਯਾਰ, ਉਹਦੀ ਗਲਤੀ ਬਹੁਤ ਜ਼ਿਆਦਾ ਵੱਡੀ ਹੈ।
ਨਹੀਂ ਚਲੋ, ਗਲਤੀ ਹੋ ਜਾਂਦੀ ਹੈ ਕਿ ਫਿਰ ਵੀ ਜਿਹੜੀ ਉਹਦੇ ਲਈ ਉਹਨੂੰ ਸਜ਼ਾ ਮਿਲ ਰਹੀ ਆ 45 ਸਾਲ। ਗੱਲ ਇਹ ਚੱਲ ਰਹੀ ਹੈ ਵੀ ਗਲਤੀ ਸਾਰਾ ਪੰਜਾਬ ਕਹਿ ਰਿਹਾ ਵੀ ਉਹਦੀ ਗਲਤੀ ਹੈਗੀ ਆ, ਪਰ ਜਿਹੜੀ ਉਹਦੀ ਉਹ ਸਜ਼ਾ ਕੀ ਉਹ ਜਾਇਜ਼ ਆ 45 ਸਾਲ?
ਉੱਥੋਂ ਦੇ ਕਾਨੂੰਨ ਦੇ ਮੁਤਾਬਕ ਉਹਨੂੰ ਜਿਹੜੀ ਸਜ਼ਾ ਹੋਣੀ ਹੈ ਉਹ ਹੋਣੀ ਚਾਹੀਦੀ ਹੈ। ਉਹਨੇ 3 ਜਾਨਾਂ ਲਈਆਂ, ਉੱਥੋਂ ਦੇ ਕਾਨੂੰਨ ਦੇ ਮੁਤਾਬਕ ਇੱਕ ਜਾਣੇ ਦੀ 15 ਸਾਲ ਸਜ਼ਾ ਹੁੰਦੀ ਹੈ, ਤੇ ਤਿੰਨ ਜਾਨਾਂ ਉਹਨੇ ਲਈਆਂ, ਤਿੰਨਾਂ ਜਾਣਿਆਂ ਦੀਆਂ ਯਾਨੀ ਕਿ 45 ਸਾਲ ਸਜ਼ਾ ਬਣਦੀ ਹੈ।
ਜੀ, ਇੱਕ ਜਾਣੇ ਦੇ। ਜੀ।
ਜਿਹੜੀ ਬਣਦੀ ਹੈ ਉਹਦੇ ਕਾਨੂੰਨ ਦੇ ਮੁਤਾਬਕ ਉਹ ਸਜ਼ਾ ਉਹਨੂੰ ਹੋਣੀ ਚਾਹੀਦੀ ਹੈ। ਲੋਕ ਕਹੀ ਜਾਂਦੇ ਆ ਕਿ ਅਸੀਂ ਉਹਦੀ ਸਜ਼ਾ ਘਟਾਈਏ, ਉਹਦੀ ਮਾਂ ਇਕੱਲੀ ਹੈ। ਉਹ ਯਾਰ ਇਹ ਵੀ ਚੱਲ ਆਉਂਦਾ ਵੀ ਉਹਦੀ ਮਾਂ ਇਕੱਲੀ ਹੈ, ਜ਼ਮੀਨ ਵੇਚ ਕੇ ਗਿਆ, ਪਰ ਯਾਰ ਜੇ ਆਏ ਆਪਾਂ ਸਜ਼ਾ ਘਟਾਉਣ ਲੱਗ ਗਏ, ਫਿਰ ਉੱਥੇ ਹੋਰ ਵੀ ਜਵਾਕ ਕਈ ਗਲਤੀਆਂ ਕਰਨਗੇ ਵੀ ਮਗਰੋਂ ਤਾਂ ਆਹ ਹੱਲ ਤਾਂ ਹੋ ਹੀ ਜਾਣਾ।
ਨਹੀਂ, ਜਿਵੇਂ ਕਿ ਹੁਣ ਪਿੱਛੇ ਜੇ ਇੱਕ 2022 ਦੀ ਗੱਲ ਆ ਸ਼ਾਇਦ, ਵੀ ਉੱਥੋਂ ਦੇ ਇੱਕ ਗੋਰੇ ਨੇ ਵੀ ਇਸ ਤਰ੍ਹਾਂ ਦੀ ਗਲਤੀ ਕੀਤੀ ਸੀਗੀ ਤੇ ਉਹਨੂੰ 110 ਸਾਲ ਦੀ ਸਜ਼ਾ ਹੋਈ ਸੀ, ਤੇ ਉਹਨਾਂ ਨੇ ਵੀ ਇੱਕ ਮੁਹਿੰਮ ਚਲਾਈ ਸੀਗੀ ਉਹਨੂੰ ਬਚਾਉਣ ਦੇ ਲਈ, ਜਿਹਦੇ ਵਿੱਚ ਕਿ 15 ਮਿਲੀਅਨ ਲੋਕਾਂ ਨੇ ਸਾਈਨ ਕੀਤਾ ਸੀਗਾ ਤੇ ਉਹਦੀ ਸਜ਼ਾ ਘਟ ਕੇ 10 ਸਾਲ ਦੀ ਰਹਿ ਗਈ ਸੀ 110 ਸਾਲਾਂ ਤੋਂ। ਐਵੇਂ ਹੀ ਪੰਜਾਬੀਆਂ ਨੇ ਵੀ ਇੱਕ ਮੁਹਿੰਮ ਚਲਾਈ ਆ, ਅੱਜ ਦੀ ਤਰੀਕ ਦੇ ਵਿੱਚ 16 ਲੱਖ ਲੋਕਾਂ ਨੇ ਉਹਦੇ ਵਿੱਚ ਸਾਈਨ ਕਰ ਚੁੱਕੇ ਆਗੇ। ਕੀ ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾਲ ਉਹਦੀ ਸਜ਼ਾ ਘਟ ਸਕਦੀ ਆ?
ਯਾਰ ਮੈਂ ਦੱਸਦਾ ਵੀ ਹਰਜਿੰਦਰ ਸਿੰਘ, ਹਰਜਿੰਦਰ ਸਿੰਘ, ਹਰਜਿੰਦਰ ਸਿੰਘ ਯਾਰ ਤੁਸੀਂ ਪਹਾੜ ਬਣਾ ਲਿਆ, ਤੇ ਜਿਹੜੇ ਉਹ ਤਿੰਨ ਮਰ ਗਏ ਯਾਰ, ਉਹ ਵੀ ਕਿਸੇ ਦੇ ਮਾਂ ਪਿਓ ਦੇ ਜਵਾਕ ਸੀਗੇ ਜਾਂ ਕਿਸੇ ਦੇ ਜਿਗਰ ਦੇ ਟੋਟੇ ਸੀ, ਉਹ ਵੀ ਤਾਂ ਮਰੇ ਆ।
ਜੀ ਹਾਂਜੀ ਬਿਲਕੁਲ ਜੀ।
ਉਹਨਾਂ ਨੇ ਵੀ ਵੇਖੋ ਯਾਰ, ਕੱਲਾ ਹਰਜਿੰਦਰ ਸਿੰਘ ਸਹੀ ਹੋ ਗਿਆ, ਉਹ ਮਾਰੀ ਗਏ, ਉਹ ਸਮਝ ਲੈ ਇੱਕ ਹਿਸਾਬ ਨਾਲ ਮਾਰ ਹੀ ਦਿੱਤੇ, ਉਹ ਨਜਾਇਜ਼ ਹੀ ਮਰ ਗਏ ਵਿਚਾਰੇ।
ਹਾਂਜੀ ਬਿਲਕੁਲ, ਜਿਨ੍ਹਾਂ ਦਾ ਪਰਿਵਾਰ ਹੀ ਖਤਮ ਹੋ ਗਿਆ। ਨਹੀਂ ਬਿਲਕੁਲ, ਉਹਨਾਂ ਲਈ ਵੀ ਅਫਸੋਸ ਨਹੀਂ, ਅਫਸੋਸ ਜ਼ਾਹਿਰ ਕਰਦੇ ਹਾਂ ਜੀ ਉਹਨਾਂ ਲਈ ਵੀ।
ਉਹਨਾਂ ਦੇ ਵੀ ਕੋਈ ਭਾਵਾਂ ਦੀ ਯਾਰ ਉਹ ਪੈਗ ਲਾ ਕੇ ਆਏ।
ਹਾਂ
ਹਾਂ, ਭਾਵਾਂ ਦੀ ਉਹਦਾ ਤਾਂ ਪੈਗ ਲੱਗਿਆ ਸੀ, ਭਾਵਾਂ ਦੀ ਉਹਨਾਂ ਦੀ ਪੀਤੀ ਸੀ, ਪਰ ਕੁਝ ਵੀ ਸੀ ਯਾਰ, ਉਹ ਆਪਦੇ ਹਿਸਾਬ ਨਾਲ ਆਪਦੀ ਸੜਕ ਦੇ ਉੱਤੇ ਆਪਦੀ ਸਪੀਡ ਦੇ ਹਿਸਾਬ ਨਾਲ ਉਹ ਸਹੀ ਤੁਰੇ ਆਉਂਦੇ ਸੀ, ਪਰ ਉਹਨਾਂ ਦੀ ਨਜਾਇਜ਼ ਹੀ ਜਾਨ ਚਲੀ ਗਈ ਯਾਰ।
ਜੀ ਜੀ ਬਿਲਕੁਲ। ਕਹਿੰਦੇ ਗੱਡੀ
ਕੋਈ ਉਹਨਾਂ ਬਾਰੇ ਵੀ ਸੋਚੋ ਯਾਰ, ਤੁਸੀਂ ਤਾਂ ਇਕੱਲੇ ਹਰਜਿੰਦਰ ਸਿੰਘ।
ਨਹੀਂ ਜੀ ਬਿਲਕੁਲ ਮੰਨਦੇ ਆ ਜੀ ਬਿਲਕੁਲ, ਜੋ ਉਹਨਾਂ ਦੀ ਸਪੀਡ ਸੀਗੀ ਉਹਦੇ ਹਿਸਾਬ ਨਾਲ ਅਚਾਨਕ ਜਦੋਂ ਕੋਈ ਚੀਜ਼ ਮੂਹਰੇ ਆ ਜਾਂਦੀ ਆ, ਗੱਡੀ ਕੰਟਰੋਲ ਨਹੀਂ ਹੁੰਦੀ ਜੀ, ਮੰਨਦੇ ਆ ਜੀ ਇਹ ਗੱਲ
ਹਾਂ, ਉਹ ਅਚਾਨਕ ਜਿਹੜਾ ਬੰਦਾ ਮੂਹਰੇ, ਹੁਣ ਆਪਾਂ ਕਈ ਵਾਰੀ ਜਾਂਦੇ ਆ ਆਪਦੀ ਸਪੀਡ ਦੇ ਹਿਸਾਬ ਨਾਲ ਸਹੀ ਤੁਰੇ ਜਾਂਦੇ ਆ, ਅਚਾਨਕ ਹੀ ਬੰਦਾ ਜਿਹੜਾ ਕੋਈ ਮੂਹਰੇ ਆ ਜਾਂਦਾ, ਉਹ ਗਲਤੀ ਦੱਸੋ ਇਹ 'ਚ ਕਿਹਦੀ ਹੁੰਦੀ ਆ?
ਜੀ। ਨਹੀਂ ਬਿਲਕੁਲ, ਜਿਹੜਾ ਅਚਾਨਕ ਮੂਹਰੇ ਆਊਗਾ ਉਸੇ ਦੀ ਹੋਊਗੀ ਜੀ ਬਿਲਕੁਲ।
ਅਚਾਨਕ ਜਿਹੜਾ ਮੂਹਰੇ ਆਉਂਦਾ ਉਹਦੀ ਗਲਤੀ ਹੁੰਦੀ ਆ। ਆ ਕੱਲ ਪਰਸੋਂ ਕੁੜੀ ਦੀ ਵੀਡੀਓ ਚੱਲੀ ਜਾਂਦੀ ਸੀ ਟਰੈਕਟਰ ਵਾਲੀ ਦੀ, ਉਹ ਪਹਾੜ ਬਣਾਤੀ ਸੀ, ਉਹ ਮਗਰੋਂ ਕੀ ਨਿਕਲਿਆ ਉਹਦੇ ਵਿੱਚੋਂ?
ਹਾਂਜੀ
ਉਹੀ ਗੱਲ ਆ, ਮੈਂ
ਹਾਂ, ਬਾਅਦ ਚ ਉਹਨਾਂ ਨੇ ਇੱਕ ਬੰਦ ਕਮਰੇ 'ਚ ਬੈਠ ਕੇ ਰਾਜੀਨਾਮਾ ਕਰਕੇ ਤੇ ਵੀਡੀਓ ਪਾਤੀ। ਹਾਂ
ਰਾਜੀਨਾਮਾ ਕਰ ਲਿਆ, ਠੀਕ ਹੈ ਨਾ। ਅੱਗੇ ਆਪਣੇ ਲੋਕ ਜਿਹੜੇ ਸਿੱਖ ਲੋਕ ਸੀ ਜਾਂ ਪੰਜਾਬੀ ਸੀ, ਪਿਛਲੇ 1800 ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦੀਆਂ ਗੱਲਾਂ ਬਈ ਕਾਨੂੰਨ ਦੇ ਬਹੁਤ ਪੱਕੇ ਤੇ ਸੱਚੇ ਹੁੰਦੇ ਸੀ, ਗੱਪ ਨਹੀਂ ਮਾਰਦੇ ਸੀ, ਹਰੇਕ ਕਾਨੂੰਨ ਦੇ ਮੁਤਾਬਕ ਰਹਿੰਦੇ ਸੀ ਉਹ।
ਜੀ
ਉਦੋਂ ਇੱਕ ਵੀ ਦੋਸ਼ ਨਹੀਂ ਹੁੰਦਾ ਸੀ, ਕਿਤੇ ਆਪਣੇ ਮੁਲਕ ਦੇ ਵਿੱਚ ਇੱਜ਼ਤ ਨਹੀਂ ਲੁੱਟੀ ਗਈ ਸੀ, ਕਿਤੇ ਆਪਣੇ ਮੁਲਕ ਦੇ ਵਿੱਚ ਕੋਈ ਗੁਨਾਹ ਨਹੀਂ ਹੋਇਆ ਸੀ, ਕੋਈ ਗਲਤੀ ਨਹੀਂ ਹੋਈ ਸੀ ਕਿਸੇ ਵੀ ਚੀਜ਼ ਨੂੰ ਲੈ ਕੇ।
ਜੀ ਜੀ।
ਹੁਣ ਇਹਦੀ ਤੁਸੀਂ ਸਜ਼ਾ ਘਟਾਉਣ ਤੇ ਤੁਰੇ ਹੋਏ ਆ। ਹਰਜਿੰਦਰ ਸਿੰਘ, ਹਰਜਿੰਦਰ ਸਿੰਘ, ਯਾਰ ਜਿੱਥੇ ਜਿਹੜਾ ਪੇਜ ਖੋਲ ਲਾ, ਜਿੱਥੇ ਜਿਹੜੀ ਕੋਈ ਐਪ ਖੋਲ ਲਾ, ਉੱਥੇ ਇਹੀ ਤੁਰਿਆ ਆਉਂਦਾ, ਠੀਕ ਆ। ਤੁਸੀਂ ਬਣਾਤਾ ਪਹਾੜ ਇਹਨੂੰ, ਪਰ ਉਹਦੀ ਗਲਤੀ ਇੰਨੀ ਵੇਂਹਦੇ ਹੀ ਨਹੀਂ, ਉਹਦੀਆਂ ਜਿਹੜੀਆਂ ਅਸਲ ਵੀਡੀਓ ਉਹ ਵੇਂਹਦੇ ਨਹੀਂ।
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਗਾ ਵੀ ਮੰਨ ਲਿਆ, ਸਾਰੇ ਪੰਜਾਬ ਮੰਨ ਰਿਹਾ ਗਾ ਵੀ ਉਹਦੀ ਗਲਤੀ ਹੈਗੀ ਆ। ਗੱਲ ਇਹ ਚੱਲ ਰਹੀ ਹੈ ਕਿ ਜਿਹੜੀ ਉਹਨੂੰ ਸਜ਼ਾ ਮਿਲ ਰਹੀ ਆ 45 ਸਾਲ, ਕਿ ਉਹ ਜਾਇਜ਼ ਆ ਕਿ ਵੀ ਇੰਨੀ ਸਜ਼ਾ ਤਾਂ ਫਿਰ ਉਹ ਜੇ ਉਹਨੂੰ 45 ਸਾਲ ਦੀ ਸਜ਼ਾ ਹੁੰਦੀ ਤਾਂ ਉਹਦੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਲੰਘ ਜਾਣੀ।
ਜੇ
ਅੱਜ ਉਹ 30 ਸਾਲ ਦਾ ਹੈਗਾ, ਜਦੋਂ ਨੂੰ ਉਹਦੀ ਮੰਨ ਲਓ ਸਜ਼ਾ ਪੂਰੀ ਹੋਣੀ ਆ, ਉਦੋਂ ਨੂੰ ਉਹ 70 75 ਸਾਲ ਦਾ ਹੋ ਜਾਣਾਗਾ ਤੇ ਉਹ ਕੀ ਜ਼ਿੰਦਗੀ ਕੱਟ ਲੂਗਾ?
ਯਾਰ ਜੇਲ੍ਹ ਦੇ ਵਿੱਚ ਲੰਘਦੀ ਆ ਤਾਂ ਲੰਘ ਜੇ ਯਾਰ, ਮੈਂ ਨਹੀਂ ਇਹਦੇ ਹੱਕ 'ਚ। ਜੇ 45 ਸਾਲ ਹੁੰਦੀ ਆ,
ਬਾਈ ਤੁਹਾਡਾ ਵੈਸੇ ਉਹਨੇ ਬਾਈ ਜੀ ਕੀ ਮਾੜਾ ਕੀਤਾਗਾ? ਵੈਸੇ ਤੁਸੀਂ ਵੀ ਇੱਕ ਡਰਾਈਵਰ ਵੀਰ ਹੋ, ਤੁਹਾਡੀ ਉਹ ਮੰਨ ਲਾ ਕੈਟਾਗਰੀ ਦਾ
ਇਹ ਮਾੜਾ ਨਹੀਂ, ਮਾੜਾ ਨਹੀਂ, ਕਾਨੂੰਨ ਦੇ ਮੁਤਾਬਕ ਜਿਹੜੀ ਉਹਨੂੰ ਸਜ਼ਾ ਮਿਲਦੀ ਆ ਉਹਨੂੰ ਮਿਲਣੀ ਚਾਹੀਦੀ ਆ। ਜੇ ਉਹਨੂੰ ਅੱਜ ਬਾਹਰ ਕੱਢਤਾ, ਕੱਲ ਨੂੰ ਫੇਰ ਗਲਤੀ ਕਰੂਗਾ। ਅੱਜ 3 ਮਾਰੇ ਆ, ਕੱਲ ਨੂੰ 6 ਮਾਰੂਗਾ। ਤੁਸੀਂ ਮੰਨਦੇ ਨਹੀਂ ਉਹਨੂੰ ਯਾਰ।
ਉਹਨੂੰ ਗਲਤੀ ਸੁਧਾਰਨ ਦਾ ਇੱਕ ਮੌਕਾ ਤਾਂ ਦੇਣਾ ਚਾਹੀਦਾਗਾ
ਫਿਰ ਛੇਤੀ ਛੇਤੀ ਇੱਧਰ ਪੰਜਾਬ ਲਿਆ ਕੇ ਫਿਰ ਕਿਹੜਾ ਤੁਸੀਂ ਉਹ ਸਹੀ ਕਰ ਲਓਗੇ? ਫਿਰ ਉਹ ਇੱਥੇ ਆ ਕੇ ਕਿਸੇ ਦੇ ਹੋਰ ਚੜਾ ਦੂਗਾ। ਉਹ ਬੰਦੇ ਦੇ ਅੰਦਰ ਦਲੇਰੀ ਭਰੀ ਹੋਈ ਆ ਵੀ ਖਣੀ ਮੈਂ ਉਹ ਕੀ ਪਤਾ ਅੱਗੇ ਕਿੰਨੇ ਕੁ ਯੂ ਟਰਨ ਲਏ ਆ ਉਹਨੇ। ਪਰ ਕਾਨੂੰਨ ਦੇ ਮੁਤਾਬਕ ਜਿਹੜਾ ਕਾਨੂੰਨ ਆ ਯਾਰ, ਜਿੱਥੋਂ ਦਾ ਕੋਈ ਬਣਿਆ ਵਾ, ਕੋਈ ਉੱਥੋਂ ਦੀਆਂ ਸੜਕਾਂ ਬਣੀਆਂ, ਉੱਥੇ ਕਈ ਕਈ ਜਗ੍ਹਾ ਤੇ ਇਹੋ ਜਿਹੇ ਉਹਨਾਂ ਦੇ ਲਾਏ ਵੇ ਆ ਨਿਸ਼ਾਨ ਜੇ। ਮੈਂ ਜਾ ਕੇ ਆਇਆ ਯਾਰ, ਕੈਨੇਡਾ ਜਾ ਕੇ ਆਇਆ ਮੈਂ।
ਜੀ।
ਮੈਂ ਤੁਹਾਨੂੰ ਦੱਸਦਾ ਵੀ ਉੱਥੋਂ ਦੀ ਜੇ ਬੰਦਾ ਲੰਘਦਾ ਨਾ ਤੇ ਗੱਡੀਆਂ 2 ਕਿਲੋਮੀਟਰ ਪਿੱਛੇ ਖੜ ਜਾਂਦੀਆਂ, ਤੁਰਿਆ ਜਾਂਦਾ ਬੰਦਾ।
ਹਾਂਜੀ
ਇਹੋ ਜਿਹਾ ਬੰਦਾ ਤਾਂ ਉਹੀ ਚੱਕ ਦੂ ਯਾਰ ਉਹਨੂੰ, ਠੀਕ ਹੈ ਨਾ?
ਜੀ।
ਕਾਨੂੰਨ ਵੀ ਹੁੰਦਾ ਕਤੋਂ ਦਾ ਯਾਰ ਕੋਈ, ਜੋ ਉੱਥੋਂ ਦਾ ਕਾਨੂੰਨ ਆ ਉਹ ਕਾਨੂੰਨ ਦੇ ਮੁਤਾਬਕ ਹੀ ਰਹਿਣਾ ਚਾਹੀਦਾ ਬੰਦੇ ਨੂੰ, ਗਲਤੀ ਨਹੀਂ ਕਰਨੀ ਚਾਹੀਦੀ। ਸਭ ਤੋਂ ਜ਼ਿਆਦਾ ਪੰਜਾਬੀ ਹੀ ਕਿਉਂ ਗਲਤੀਆਂ ਕਰਦੇ ਆ?
ਨਹੀਂ, ਮੈਂ ਉਹੀ ਤਾਂ ਦੱਸ ਚੁੱਕਿਆ ਵੀ ਇਹੀ ਗਲਤੀ ਪਿਛਲੇ 2022 ਦੇ ਵਿੱਚ ਇੱਕ ਗੋਰੇ ਨੇ ਵੀ ਕੀਤੀ ਸੀਗੀ।
ਵੀ ਤਿੰਨਾਂ ਚਾਰਾਂ ਮਹੀਨਿਆਂ ਤੋਂ ਗੋਰੇ ਨੇ ਕਰੀ ਆ, ਗੋਰੇ ਨੇ ਚੱਲ ਉਹਨਾਂ ਦੇ ਉਹ ਤੁਸੀਂ ਕਹਿੰਦੇ ਵੀ 3 ਮਿਲੀਅਨ ਲੋਕਾਂ ਨੇ ਸਾਈਨ ਕਰਤੇ, ਸਾਈਨ ਇਹਦੇ ਵੀ ਹੋ ਜਾਣੇ ਆ, ਸਜ਼ਾ ਇਹਦੀ ਵੀ ਘਟ ਜਾਣੀ ਆ, ਮੈਨੂੰ ਪਤਾ ਹੈ। ਤਾਂ
ਚਲੋ ਹੁਣ ਤਾਂ ਇਹ ਹਾਦਸਾ ਹੋ ਗਿਆ, ਜੇ ਮੰਨ ਲਓ ਉਹ ਯੂ ਟਰਨ ਲੈ ਲੈਂਦਾ, ਕੋਈ ਹਾਦਸਾ ਨਾ ਹੁੰਦਾ, ਫੇਰ ਉੱਥੋਂ ਦੀ ਸਰਕਾਰ ਕੋਈ ਜੁਰਮਾਨਾ ਕਰਦੀ ਆ ਜਾਂ ਕੋਈ ਉਹਦੀ ਸਜ਼ਾ ਹੈਗੀ ਆ?
ਉਹ ਉੱਥੋਂ ਦੀ ਸਰਕਾਰ ਨੂੰ ਪਤਾ ਲੱਗ ਜੇ ਉੱਥੇ ਜਿਹੜੀ ਉਹਨੇ ਕਮਾਈ ਕਰੀ ਆ ਕੋਈ 2 ਮਹੀਨਿਆਂ 'ਚ, ਕੋਈ ਤਿੰਨਾਂ 'ਚ, ਬਹੁਤ ਤਕੜਾ ਜੁਰਮਾਨਾ ਪੈਂਦਾ ਉੱਥੇ, $5000 ਜੁਰਮਾਨਾ ਹੋ ਜਾਂਦਾ ਤੇ ਇੱਕ ਮਹੀਨੇ ਵਾਸਤੇ ਲਾਇਸੈਂਸ ਵੀ ਰੱਦ ਹੋ ਜਾਂਦਾ।
ਅੱਛਾ ਜੀ।
ਹੁਣ ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ ਵੀ ਲਾਇਸੈਂਸ ਰੱਦ ਹੋ ਜਾਂਦਾ।
ਅੱਛਾ ਜੀ।
ਹੁਣ ਯਾਰ ਕਿੰਨੇ ਕਿੰਨੇ ਲੋਕਾਂ ਦੇ ਉਹਨੇ ਬੇਗੁਨਾਹ ਲੋਕਾਂ ਦੇ ਲਾਇਸੈਂਸ ਰੱਦ ਕਰਾਤੇ, ਕਿੰਨੇ ਲੋਕਾਂ ਦੇ ਵੀਜ਼ੇ ਰੱਦ ਕਰਾਤੇ ਇੱਕ ਬੰਦੇ ਦੀ ਗਲਤੀ ਦੇ ਨਾਲ ਯਾਰ।
ਜੀ ਬਿਲਕੁਲ ਜੀ।
ਤੇ ਉਹਨੇ ਹੋ ਸਕਦਾ ਕਿੰਨੀਆਂ ਗਲਤੀਆਂ ਕਰੀਆਂ, ਕਿੰਨੇ ਵਾਰੀ ਉਹ ਲੰਘਿਆ, ਪਰ 100 ਦਿਨ ਸਾਧ ਦਾ ਕਹਿੰਦੇ, ਇੱਕ ਦਿਨ ਤਾਂ ਚੋਰ ਦਾ ਆਈ ਆਈ ਜਾਂਦਾ, ਆਈ ਜਾਂਦਾ, ਠੀਕ ਹੈ ਨਾ?
ਹੂੰ ਜੀ ਬਿਲਕੁਲ।
ਤੇ ਸਾਧ ਬਣ ਕੇ ਜਿੰਨਾ ਚਿਰ ਮਰਜ਼ੀ ਤੁਰਿਆ ਰਹਿ, ਜੇ ਤੇਰੇ ਅੰਦਰ ਚੋਰ ਛਿਪਿਆ ਨਾ ਤੇ ਉਹ ਨਿਕਲ ਆਉਣਾ ਇੱਕ ਦਿਨ, ਤੇ ਉਹ ਨਿਕਲਿਆ ਆ।
ਜੀ
ਗਲਤੀਆਂ ਹੋ ਜਾਂਦੀਆਂ, ਚੱਲ ਮੰਨਦੇ ਆ, ਪਰ ਗਲਤੀ ਯਾਰ ਮੈਂ ਕਹਿੰਦਾ ਵੀ ਨਹੀਂ ਕਰਨੀ ਚਾਹੀਦੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ।
ਧੰਨਵਾਦ।